ਹਾਂਜੀ।
ਹਾਂਜੀ ਸਰ, ਕੀ ਹਾਲਾਤ ਆ ਲਾਅ ਐਂਡ ਆਰਡਰ ਜੋ ਰਾਤ ਦਾ ਬਣਿਆ ਹੋਇਆ ਮਾਹੌਲ ਆ ਕਿਸਾਨਾਂ ਪ੍ਰਤੀ ਤੇ ਤੁਹਾਡੇ ਵਿਚਕਾਰ?
ਇਹ ਪੀਸਫੁਲ ਹੈ ਜੀ ਬਿਲਕੁਲ, ਤੁਸੀਂ ਵੇਖ ਰਹੇ ਹੋ, ਬਿਲਕੁਲ ਪੀਸਫੁਲ ਅਮਨ ਅਮਾਨ ਨਾਲ ਟੋਲ ਚੱਲ ਰਿਹਾ। ਆਵਾਜਾਈ ਜਿਹੜੀ ਆ ਨਿਰਵਿਘਨ ਜਿਹੜੀ ਆ ਉਹ ਜਾਰੀ ਹੈ ਬਿਲਕੁਲ।
ਤੇ ਇੱਥੇ ਰਾਤ ਦਾ ਦੱਸਿਆ ਜਾ ਰਿਹਾ ਸੀ ਕੁਝ ਕਿਸਾਨ ਇੱਥੇ ਪਹੁੰਚੇ ਵੀ ਸੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਜਾਂ ਘਰਾਂ ਨੂੰ ਚੱਲ ਗਏ ਆ ਜਾਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀਆਂ?
ਰਾਤੀ ਪਹੁੰਚੇ ਸੀ, ਉਹਨਾਂ ਚੋਂ ਅਸੀਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਨੂੰ ਬੜਾ ਪੀਸਫੁਲੀ ਕਿਹਾ ਸੀ ਵੀ ਨਾ ਟ੍ਰੈਫਿਕ ਨਹੀਂ ਵਿਘਨ ਨਾ ਪਾਓ, ਟ੍ਰੈਫਿਕ ਨੂੰ ਆਵਾਜਾਈ ਨੂੰ ਨਿਰਵਿਘਨ ਚੱਲਣ ਦਿਓ, ਪਰ ਉਹ ਨਹੀਂ ਹਟੇ ਤੇ ਉਹਨਾਂ ਨੂੰ ਕੁਝ ਨੇ ਗ੍ਰਿਫਤਾਰੀਆਂ ਦੇ ਦਿੱਤੀਆਂ, ਆਪਣੇ ਆਪ ਹੀ ਉਹ ਗ੍ਰਿਫਤਾਰ ਕਰ ਲਏ।
ਤੇ ਹੁਣ ਅਗਲਾ ਜੇ ਕੋਈ ਇੱਥੇ ਪਹੁੰਚਦਾ ਮੰਨ ਲਓ ਕਿਸਾਨ, ਕੋਈ ਗ੍ਰਿਫਤਾਰੀਆਂ ਹੋਣਗੀਆਂ ਜਾਂ ਸਮਝਾਉਣ ਦੀਆਂ ਕੋਸ਼ਿਸ਼ ਹੋਣਗੇ? ਜਿਵੇਂ ਕੱਲ ਸਿੱਧੂ ਸਾਹਿਬ ਦੀ ਇੱਕ ਬਾਈਟ ਦੇਖੀ ਸੀ, ਉਹਨਾਂ ਬਾਰ-ਬਾਰ ਸਮਝਾਇਆ ਸੀ ਕਿਸਾਨਾਂ ਨੂੰ ਘਰਾਂ ਨੂੰ ਚੱਲ ਜਾਓ ਤੁਸੀਂ, ਉਹ ਖਨੌਰੀ ਹੋਵੇ, ਸ਼ੰਭੂ, ਤੁਸੀਂ ਵੀ ਇਸ ਤਰ੍ਹਾਂ ਕੋਈ ਇਹ
ਬਿਲਕੁਲ ਬਿਲਕੁਲ ਪੀਸਫੁਲੀ ਉਹਨਾਂ ਨੂੰ ਮੌਕੇ ਦੇ ਮੁਤਾਬਕ ਹੀ ਉਹਨਾਂ ਨਾਲ ਕਰਾਂਗੇ, ਚਲੇ ਜਾਣ ਆਪਣੇ ਆਪ ਜੇ ਕੋਈ ਆਉਂਦਾ ਤੇ, ਅੱਵਲ ਤੇ ਆਉਣ ਨਾ।
ਹਾਲਾਤ ਪੂਰੇ ਇਲਾਕੇ ਦੇ ਕਿਵੇਂ, ਟੋਲ ਪਲਾਜ਼ੇ ਤੋਂ ਇਲਾਵਾ ਵੱਖਰੀ ਗੱਲ ਕਰੀਏ?
ਪੂਰੇ ਪੂਰੇ ਪੀਸਫੁਲ ਹੈ, ਪੂਰੇ ਪੀਸਫੁਲ ਹੈ ਜੀ। ਆਲਾ ਦੁਆਲਾ ਸਾਰਾ ਬਿਲਕੁਲ ਟ੍ਰੈਫਿਕ ਆ ਤੁਹਾਡੇ ਸਾਹਮਣੇ ਚੱਲ ਰਹੀ ਆ, ਬਿਲਕੁਲ ਪੀਸਫੁਲ ਹੈ। ਸਖਤੀ ਨਾਲ ਨਜਿੱਠਿਆ ਜਾਊਗਾ ਅਗਰ ਕੋਈ ਵੀ ਲਾਅ ਨੂੰ ਆਪਣੇ ਹੱਥ 'ਚ ਲਊਗਾ।
ਜਿਵੇਂ ਅੱਜ ਕਿਸਾਨ ਜਿਵੇਂ ਅੱਜ ਕਿਸਾਨਾਂ ਵੱਲੋਂ ਰਣਜੀਤ ਐਵੀਨਿਊ ਦੇ ਵਿੱਚ ਵੱਡਾ ਇਕੱਠ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਗਈ ਸੀ, ਕੁਛ ਤਰਨਤਾਰਨ ਤੋਂ ਕਿਸਾਨ ਚੱਲ ਰਿਹਾ ਸੀ, ਕੁਛ ਆਪਣੇ ਅੰਮ੍ਰਿਤਸਰ ਤੋਂ ਸੀ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਵਾ।
ਇਹ ਸਾਡੇ ਉਹ ਨੌਲੇਜ 'ਚ ਨਹੀਂ ਹੈਗਾ, ਸਾਡੇ ਕੋਲ ਇਸ ਟੋਲ ਬੈਰੀਅਰ ਦੀ ਕਲੀਅਰੈਂਸ ਹੈ ਪੂਰੀ।
ਵਕਤ ਅਸੀਂ ਨਿੱਜਰ ਪੁਰਾ ਟੋਲ ਪਲਾਜ਼ਾ ਤੇ ਹਾਂ ਔਰ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਜਿਹੜੀ ਹੈਗੀ ਕਾਲ ਹੈਗੀ ਸੀ ਕਿ ਨਿੱਜਰ ਪੁਰਾ ਟਰਾ- ਉਹਦੀ ਟੋਲ ਪਲਾਜ਼ਾ ਤੇ ਜਿਹੜਾ ਵਾ ਉਹ ਪਹੁੰਚਿਆ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜਾ ਹੈਗਾ ਇੱਥੇ ਕੋਈ ਵੀ ਕਿਸਾਨ ਜਿਹੜੇ ਹੈਗੇ ਆ ਨਹੀਂ ਆ ਔਰ ਇਸ ਟਾਈਮ ਜਿਹੜੇ ਲਖਵਿੰਦਰ ਸਿੰਘ ਕਲੇਰ ਜਿਹੜੇ ਇੱਥੋਂ ਦੇ ਐਸਪੀਡੀ, ਉਹਨਾਂ ਨਾਲ ਗੱਲ ਕੀ- ਬਾਤ ਕੀਤੀ ਗਈ ਔਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਵੀ ਪ੍ਰੋਗਰਾਮ ਹੈਗਾ ਇੱਥੇ ਪੂਰਾ ਪੀਸਫੁਲ ਜਿਹੜਾ ਵਾ ਪ੍ਰੋਗਰਾਮ ਚੱਲ ਰਿਹਾ ਹੈਗਾ ਵਾ। ਆਵਾਜਾਈ ਜਿਹੜੀ ਹੈਗੀ ਆ ਉਸ ਤਰ੍ਹਾਂ ਹੀ ਲਗਾਤਾਰ ਚੱਲ ਰਹੀ ਹੈਗੀ ਹੈ। ਕਿਸੇ ਵੀ ਪ੍ਰਕਾਰ ਦੀਆਂ ਕੋਈ ਕਿਸਾਨਾਂ ਦੀਆਂ ਜਥੇਬੰਦੀਆਂ ਵਾ ਇਸ ਜਗ੍ਹਾ ਦੇ ਉੱਪਰ ਨਹੀਂ ਪਹੁੰਚੀਆਂ। ਸੋ ਤੁਸੀਂ ਬਨੇ ਰਹੋ, ਮੈਂ ਮਨਦੀਪ ਸਿੰਘ ਅਠਵਾਲ ਦੇ ਨਾਲ। ਧੰਨਵਾਦ ਜੀ।